ਅਭਿਨੇਤਰੀ ਸੋਨਾਕਸ਼ੀ ਸਿਨਹਾ ਦੀ ਐਕਸ਼ਨ ਨਾਲ ਭਰਪੂਰ ਫਿਲਮ ਅਕੀਰਾ ਦੀ ਬਾਕਸ ਆਫਿਸ ਤੇ ਸ਼ੁਰੂਆਤ ਕੁਝ ਢਿੱਲੀ ਰਹੀ। ਫਿਲਮ ਨੇ ਸ਼ੁਰੂਆਤ ਦੇ 2 ਦਿਨਾਂ 'ਚ 10 ਕਰੋੜ 45 ਲੱਖ ਦੀ ਕਮਾਈ ਕੀਤੀ ਹੈ। ਫਿਲਮ ਪ੍ਰਚਾਰਕ ਮੁਤਾਬਕ ਅਕੀਰਾ ਨੇ ਦੂਜੇ ਦਿਨ ਹਲਕੀ ਛਾਲ ਮਾਰੀ। ਬਿਆਨ ਦੇ ਮੁਤਾਬਕ ਫਿਲਮ ਨੇ ਦੂਜੇ ਦਿਨ 5 ਕਰੋੜ 30 ਲੱਖ ਦੀ ਕਮਾਈ ਕੀਤੀ, ਜਦਕਿ ਪਹਿਲੇ ਦਿਨ 5 ਕਰੋੜ 15 ਲੱਖ ਰੁਪਏ ਕਮਾਏ ਸਨ। ਬਾਲੀਵੁੱਡ ਦੀ ਹੌਟ ਅਭਿਨੇਤਰੀ ਸਨੀ ਲਿਓਨ ਆਗਾਮੀ ਨਿਊਯਾਰਕ ਫੈਸ਼ਨ ਵੀਕ ਵਿੱਚ ਕੈਟਵਾਕ ਕਰਦੀ ਨਜ਼ਰ ਆਵੇਗੀ। ਅਜਿਹਾ ਕਰਨ ਵਾਲੀ ਉਹ ਪਹਿਲੀ ਬਾਲੀਵੁੱਡ ਅਭਿਨੇਤਰੀ ਹੋਏਗੀ। ਟਵਿੱਟਰ ਤੇ ਇਸ ਖਬਰ ਨੂੰ ਸਾਂਝਾ ਕਰਦੇ ਹੋਏ ਅਭਿਨੇਤਰੀ ਨੇ ਕਿਹਾ ਕਿ ਵੀਕ ਦੇ ਉਦਘਾਟਨ ਸਮਾਰੋਹ 'ਚ ਮਸ਼ਹੂਰ ਡਿਜ਼ਾਈਨਰ ਅਰਚਨਾ ਕੋਚਰ ਲਈ ਰੈਂਪ ਤੇ ਚੱਲੇਗੀ। ਇਹ ਸਮਾਰੋਹ 8 ਸਤੰਬਰ ਤੋਂ ਸ਼ੁਰੂ ਹੋਏਗਾ। ਸਨੀ ਨੇ ਕੋਚਰ ਨੂੰ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਦੀ ਵਜ੍ਹਾ ਕਰਕੇ ਮੇਰਾ ਸੁਪਨਾ ਪੂਰਾ ਹੋਣ ਜਾ ਰਿਹਾ ਹੈ। ਹਰਿਆਣਾ ਦੀ ਮਸ਼ਹੂਰ ਡਾਂਸਰ ਤੇ ਸਿੰਗਰ ਸਪਨਾ ਚੌਧਰੀ ਨੇ ਐਤਵਾਰ ਨੂੰ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਉਸ ਨੂੰ ਹੁਣ ਨਫਸਗੜ੍ਹ ਦੇ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਡਾਕਟਰਾਂ ਮੁਤਾਬਕ ਉਸਨੇ ਜ਼ਹਿਰ ਖਾ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਸੀ। ਦਰਅਸਲ ਸਪਨਾ ਪਿਛਲੇ ਕਈ ਦਿਨਾਂ ਤੋਂ ਇੱਕ ਗਾਣੇ ਨੂੰ ਲੈ ਕੇ ਵਿਵਾਦਾਂ 'ਚ ਹੈ। ਉਸ ਖਿਲਾਫ ਗੁੜਗਾਉਂ ਪੁਲਿਸ ਨੇ ਕੇਸ ਵੀ ਦਰਜ ਕੀਤਾ ਹੈ। ਸੋਸ਼ਲ ਮੀਡੀਆ ਤੇ ਵੀ ਉਸ ਦੇ ਖਿਲਾਫ ਲੋਕਾਂ ਨੇ ਕਮੈਂਟ ਕੀਤੇ ਸਨ। ਸਪਨਾ ਤੇ ਇਲਜ਼ਾਮ ਹੈ ਕਿ ਉਸਨੇ ਗੁੜਗਾਉਂ ਦੇ ਚੱਕਰਪੁਰ ਇਲਾਕੇ 'ਚ ਰਾਗਣੀ ਪ੍ਰੋਗਰਾਮ ਦੌਰਾਨ ਦਲਿਤਾਂ ਦੇ ਲਈ ਅਪਸ਼ਬਦ ਕਹੇ ਸਨ। ਸ਼ਿਕਾਇਤ ਵਿੱਚ ਕਿਹਾ ਗਿਆ ਹੈ ਕਿ ਸਪਨਾ ਅਤੇ ਉਸ ਦੀ ਟੀਮ ਨੇ ਇੱਕ ਗੀਤ ਦੇ ਜ਼ਰੀਏ ਦਲਿਤਾਂ ਤੇ ਸਵਾਲ ਚੁੱਕੇ ਨੇ। ਬਾਲੀਵੁੱਡ ਅਭਿਨੇਤਾ ਤੇ ਫਿਲਮਕਾਰ ਫਰਹਾਨ ਅਖਤਰ ਦਾ ਕਹਿਣਾ ਹੈ ਕਿ ਰੌਕ ਔਨ 2 ਬਣਾਉਣਾ ਉਹਨਾਂ ਲਈ ਰੌਕ ਔਨ ਬਣਾਉਣ ਵਾਂਗ ਹੀ ਚੁਣੌਤੀਪੂਰਨ ਰਿਹਾ, ਕਿਉਂਕਿ ਪਹਿਲਾਂ ਵਾਂਗ ਲੋਕਾਂ ਦੀ ਉਮੀਦਾਂ ਤੇ ਖਰਾ ਉਤਰਨਾ ਇੱਕ ਚੁਣੌਤੀ ਹੀ ਹੈ। 11 ਨਵੰਬਰ ਨੂੰ ਰਿਲੀਜ਼ ਹੋਣ ਵਾਲੀ ਰੌਕ ਔਨ 2 ਦੇ ਵਿੱਚ ਫਰਹਾਨ ਦੇ ਇਲਾਵਾ ਅਰਜੁਨ ਰਾਮਪਾਲ ਅਤੇ ਪ੍ਰਾਚੀ ਦੇਸਾਈ ਮੁੱਖ ਭੂਮਿਕਾਵਾਂ ਵਿੱਚ ਨੇ। ਵਿਵਾਦਾਂ 'ਚ ਰਹਿਣ ਵਾਲੀ ਅਦਾਕਾਰਾ ਰਾਖੀ ਸਾਵੰਤ ਹੁਣ ਸੈਂਸਰ ਬੋਰਡ ਤੇ ਭੜਕੀ ਹੈ। ਰਾਖੀ ਨੇ ਇਲਜ਼ਾਮ ਲਗਾਉਂਦਿਆਂ ਕਿਹਾ ਹੈ ਕਿ ਮੈਂ ਕੋਈ ਪੌਰਨ ਸਟਾਰ ਨਹੀਂ ਹਾਂ, ਬਲਕਿ ਇਸ ਫਿਲਮ ਦੀ ਲੀਡ ਐਕਟਰਸ ਹਾਂ। ਦਰਅਸਲ ਰਾਖੀ ਦੀ ਫਿਲਮ ਏਕ ਕਹਾਣੀ ਜੂਲੀ ਕੀ ਨੂੰ ਸੈਂਸਰ ਬੋਰਡ ਨੇ ਏ ਸਰਟੀਫਿਕੇਟ ਦਿੱਤਾ ਹੈ, ਜਿਸ ਕਾਰਨ ਰਾਖੀ ਨੇ ਬੋਰਡ ਤੇ ਭੇਦਭਾਵ ਦੇ ਇਲਜ਼ਾਮ ਲਗਾਏ ਨੇ।
ਰਾਤੀ ਸੁਪਨੇ 'ਚ ਪੱਕ ਠੱਕ ਹੋ ਗਈ ਕਿ ਤੂੰ ਛੇਤੀ ਸਾਡੇ ਵਿਹੜੇ ਢੁਕਣਾ। ਅੱਖ ਖੁੱਲ ਗਈ ਮੈਂ ਤਾਂ ਵੀ ਸੌਵਾਂ ਜਾਣ ਕੇ, ਖੌਰੇ ਦੂਜੀ ਵਾਰੀ ਆ ਜੇ ਸੁਪਨਾ।
ਗੀਤਕਾਰ ਤੋਂ ਗਾਇਕ ਬਣੇ ਅੰਮ੍ਰਿਤ ਮਾਨ ਦਾ ਨਵਾਂ ਗੀਤ ਸੱਚ ਤੇ ਸੁਪਨਾ ਰਿਲੀਜ਼ ਹੋ ਗਿਆ ਹੈ। ਇੱਕ ਰੋਮਾਂਟਿਕ Song ਹੈ ਜਿਸ 'ਚ ਅੰਮ੍ਰਿਤ ਦਾ ਵੱਖਰਾ ਅੰਦਾਜ਼ ਵੇਖਣ ਨੂੰ ਮਿਲ ਰਿਹਾ ਹੈ। ਇਸ ਤੋਂ ਪਹਿਲਾਂ ਅੰਮ੍ਰਿਤ ਮੁੱਛ ਤੇ ਮਸ਼ੂਕ ਅਤੇ ਦੇਸੀ ਦਾ ਡਰਮ ਵਰਗੇ ਕਈ ਹਿੱਟ ਟਰੈਕਸ ਦੇ ਚੁੱਕੇ ਨੇ।
ਹੋ ਅਫਗਾਨ ਦੇ ਸਮਾਨ ਜਿਹੀ ਪੱਟ ਲਈ ਰਕਾਨ ਜੀ, ਸਾਰਾ ਦਿਨ ਚੜੀ ਰਹੇ ਲੋ ਯਾਰ।
ਪੰਜਾਬੀ ਗਾਇਕ ਇਸ਼ਫ ਸੰਧੂ ਅਫਗਾਨ ਦਾ ਸਮਾਨ ਗੀਤ ਲੈ ਕੇ ਹਾਜ਼ਰ ਹੋਏ ਨੇ, ਜਿਸ 'ਚ ਇੱਕ ਦਲੇਰ ਕੁੜੀ ਨੂੰ ਵਿਖਾਇਆ ਗਿਆ ਜੋ ਕਿਸੇ ਪਾਸੇ ਮੁੰਡਿਆਂ ਤੋਂ ਘੱਟ ਨਹੀਂ ਹੈ ਅਤੇ ਗੀਤ ਵਿੱਚ ਇਸ਼ਫ ਨੂੰ ਇਸੇ ਕੁੜੀ ਨਾਲ ਪਿਆਰ ਹੋ ਜਾਂਦਾ ਹੈ। ਗੀਤ ਨੂੰ ਡਾਇਰੈਕਟ ਕਰਨ ਵਾਲੇ ਪਰਮੀਸ਼ ਵਰਮਾ ਦੀ ਝਲਕ ਵੀ ਗੀਤ ਵਿੱਚ ਦਿਖਦੀ ਹੈ।